ਸਾਰਿਆਂ ਲਈ ਬਹੁਤ ਵਧੀਆ ਮੌਕਾ ਜੀ। ਪੰਜਾਬ ਪੁਲਿਸ ਵੱਲੋਂ ਕਾਂਸਟੇਬਲ ਦੀਆਂ 1746 ਪੋਸਟਾਂ ਨੇ ਜਿਹੜੀਆਂ ਆਊਟ ਕਰ ਦਿੱਤੀਆਂ ਗਈਆਂ ਅੱਜ 12 ਫਰਵਰੀ 2025 ਨੂੰ। ਲਾਸਟ ਡੇਟ ਹੈ ਜਿਹੜੀ ਜੀ 13 ਮਾਰਚ 2025 ਰਹੇਗੀ, 11:55 ਤੱਕ ਸ਼ਾਮ ਨੂੰ, ਠੀਕ ਹੈ ਜੀ। ਅਪਲਾਈ ਕਿਵੇਂ ਕਿਵੇਂ ਕਰ ਸਕਦੇ, ਕੌਣ ਕੌਣ ਅਪਲਾਈ ਕਰੂਗਾ, ਏਜ ਕ੍ਰਾਈਟੇਰੀਆ ਕੀ ਹੈ, ਸਾਰੀ ਦੀ ਸਾਰੀ ਜਾਣਕਾਰੀ ਇਸ ਵੀਡੀਓ 'ਚ ਦੇਵਾਂਗੇ। ਪਲੀਜ਼ ਬਣੇ ਰਹੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਜਿਹੜੇ ਨਵੇਂ ਨੇ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਘੰਟੀ ਦਾ ਬਟਨ ਦਬਾਉਣ ਦੇ ਨਾਲ ਸਭ ਤੋਂ ਪਹਿਲਾਂ ਜਾਣਕਾਰੀ ਜਿਹੜੀ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਲਓ ਜੀ, ਅਨਰਿਜ਼ਰਵਡ ਜਨਰਲ ਤੇ ਓਪਨ ਦੀਆਂ ਪੋਸਟਾਂ ਨੇ ਜੀ 533, ਜਿਹਦੇ ਚੋਂ 151 ਫੀਮੇਲ ਕੈਂਡੀਡੇਟ ਦੇ ਲਈ ਹੈ। ਐਸਸੀ ਐਮ ਐਂਡ ਬੀ ਦੇ ਲਈ ਹੈਗੀਆਂ ਜੀ 130, 130 ਚੋਂ 52 ਫੀਮੇਲ ਦੀਆਂ। ਐਸਸੀ ਆਰ ਐਂਡ ਓ ਦੀਆਂ ਨੇ ਜੀ 130, 130 ਚੋਂ 52। ਬੈਕਵਰਡ ਕਲਾਸਸ 130 ਚੋਂ 52। ਐਕਸ ਸਰਵਿਸਮੈਨ ਜਨਰਲ 91 ਚੋਂ 52। ਐਕਸ ਸਰਵਿਸਮੈਨ ਬਾਲਮੀਕੀ ਮਜਬੀ ਸਿੱਖ 25 26 ਪੋਸਟਾਂ ਨੇ ਜੀ, ਫੀਮੇਲ ਦੀਆਂ ਕੋਈ ਨਹੀਂ ਹੈਗੀਆਂ। Ex serviceman SC R and O ਤੇ ex serviceman backward classes, wards of police personnel, ward of police personnel ਦੇ ਲਈ 26 ਚੋਂ 8 ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਨੇਗੀਆਂ। EWS ਦੀਆਂ 130 ਚੋਂ 39 ਹੈ ਜੀ। ਵਾਰਡਸ ਆਫ ਫਰੀਡਮ ਫਾਈਟਰ 13 ਚੋਂ 4 ਨੇ। ਟੋਟਲ 1261 ਪੋਸਟਾਂ ਨੇ ਜੀ। 1261 ਦੇ ਵਿੱਚੋਂ 410 ਜਿਹੜੀਆਂ ਪੋਸਟਾਂ ਉਹ ਫੀਮੇਲ ਕੈਂਡੀਡੇਟ ਦੇ ਲਈ ਰਿਜ਼ਰਵ ਨੇਗੀਆਂ। ਕਲੀਅਰ ਜੀ? ਹੁਣ ਗੱਲ ਕਰਦੇ ਹਾਂ ਜੀ ਆਰਮਡ ਪੁਲਿਸ ਕੇਡਰ ਦੀਆਂ, ਠੀਕ ਹੈ ਜੀ। ਇਹਦੇ 'ਚ ਸਪੋਰਟਸ ਪਰਸਨ ਨੇ ਜਿਹੜੇ ਐਕਸਕਲੂਡ ਕੀਤੇ ਗਏ ਨੇਗੇ। ਆਰਮ ਪੁਲਿਸ ਕੇਡਰ ਦੇ ਵਿੱਚ ਜਨਰਲ ਦੀਆਂ ਹੈਗੀਆਂ ਜੀ 205 ਤੇ ਉਸ ਦੇ ਵਿੱਚੋਂ ਫੀਮੇਲ ਦੀਆਂ 58 ਨੇ ਜੀ। ਐਸਸੀ ਐਮ ਐਂਡ ਬੀ ਦੀਆਂ ਹੈਗੀਆਂ ਨੇ 50 ਚੋਂ 20, ਐਸਸੀ ਆਰ ਐਂਡ ਓ 50 ਚੋਂ 20, ਬੀਸੀ 50 ਚੋਂ 20, ਐਕਸ ਸਰਵਿਸਮੈਨ ਜਨਰਲ 35 ਚੋਂ 20, ਬਾਲਮੀਕੀ ਐਸਸੀ ਬਾਲਮੀਕੀ ਮਜਬੀ ਸਿੱਖ 10 ਚੋਂ ਕੋਈ ਵੂਮੈਨ ਦੀ ਨਹੀਂ ਹੈਗੀ ਜੀ। Ex serviceman R and O 10 0, ex serviceman BC 10 0, wards of police personnel 10 ਦੇ ਵਿੱਚੋਂ 3 ਵੂਮੈਨ ਦੇ ਲਈ, EWS 50 ਚੋਂ 15 ਵੂਮੈਨ ਦੇ ਲਈ, ਵਾਰਡਸ ਆਫ ਫਰੀਡਮ ਫਾਈਟਰਸ ਦੇ 50 ਚੋਂ 5 ਚੋਂ 1 ਹੈ ਜੀ। ਟੋਟਲ 485 ਨੇ, 485 ਚੋਂ 157 ਫੀਮੇਲ ਕੈਂਡੀਡੇਟ ਦੇ ਲਈ ਰਿਜ਼ਰਵ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਰਿਜ਼ਰਵੇਸ਼ਨ ਹੈ ਜਿਹੜੀ ਅਕੋਰਡਿੰਗ ਟੂ ਕੈਟਾਗਰੀ ਹੋਏਗੀ। ਤੇ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਹੁਣ ਐਲੀਜੀਬਲ ਕ੍ਰਾਈਟੇਰੀਆ ਦੀ। ਪੇ ਸਕੇਲ ਹੈ ਜਿਹੜਾ ਜੀ ਉਹ 19,900 ਰਹੇਗਾ 3 ਸਾਲ ਦੇ ਲਈ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ, ਠੀਕ ਹੈ। 3 ਸਾਲ ਬਾਅਦ ਜਿਹੜੀ ਫੁੱਲ ਪੇ ਹੈ ਜਿਹੜੀ ਉਹ ਮਿਲਣ ਲੱਗ ਜੇਗੀ। ਫੁੱਲ ਪੇ ਕਿੰਨੀ ਮਿਲਣੀ ਹੈ, ਉਸ ਦੀ ਵੀਡੀਓ ਆਪਾਂ ਅਲੱਗ ਤੋਂ ਇੱਕ ਤੁਹਾਨੂੰ ਇਸੇ ਚੈਨਲ ਤੇ ਪ੍ਰੋਵਾਈਡ ਕਰਾਵਾਂਗੇ। ਜੁੜੇ ਜ਼ਰੂਰ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਕੋਈ ਵੀ ਵੀਡੀਓ ਆਊਗੀ, ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। PDF file Telegram channel ਤੇ ਮਿਲ ਜੂਗੀ, ਉਹਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਜੁਆਇਨ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਨਾ ਸਾਰਿਆਂ ਨੇ। ਤੇ ਏਜ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ, 1 ਜਨਵਰੀ ਤੱਕ, 1 ਜਨਵਰੀ 2025 ਤੱਕ ਘੱਟੋ ਘੱਟ ਏਜ ਹੈ ਜਿਹੜੀ 18 ਸਾਲ ਹੋਣੀ ਚਾਹੀਦੀ ਹੈ। ਕਈ ਕੈਂਡੀਡੇਟ ਕਮੈਂਟ ਕਰਦੇ, ਸਰ ਵੀ ਮੇਰੀ 18 ਸਾਲ ਏਜ ਤੋਂ ਘੱਟ ਹੈਗੀ, ਇੱਕ ਮਹੀਨਾ ਰਹਿੰਦਾ ਹਜੇ, ਕੀ ਮੈਂ ਅਪਲਾਈ ਕਰ ਸਕਦਾ? ਨਹੀਂ। 1 ਜਨਵਰੀ 2025 ਨੂੰ ਅਗਰ ਤੁਹਾਡੀ ਏਜ 18 ਸਾਲ ਬਣਦੀ ਹੈ ਜਾਂ 18 ਸਾਲ ਤੋਂ ਉੱਪਰ, 28 ਸਾਲ ਤੋਂ ਘੱਟ ਬਣਦੀ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਯਾਨੀ ਕਿ ਮਿਨੀਮਮ ਏਜ 1/25/2000 ਤੱਕ 18 ਸਾਲ ਤੇ ਉਸ ਤੋਂ ਮੈਕਸਿਮਮ ਏਜ 28 ਸਾਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਬਾਕੀ ਰਿਜ਼ਰਵੇਸ਼ਨ ਕੈਟਾਗਰੀ ਦੇ ਅਕੋਰਡਿੰਗ ਤੁਹਾਡੀ ਜਿਹੜੀ ਏਜ ਹੈ ਉਹ ਵੱਧ ਸਕਦੀ ਹੈ ਅਕੋਰਡਿੰਗ ਟੂ ਰਿਜ਼ਰਵੇਸ਼ਨ। ਐਸਸੀ ਜਿਵੇਂ ਲਿਖਿਆ ਹੋਇਆ ਜੀ ਤੇ ਬੀਸੀ 33 ਸਾਲ ਹੈ, ਠੀਕ ਹੈ ਜੀ, 1 ਜਨਵਰੀ 2025 ਤੱਕ।
ਹੁਣ ਗੱਲ ਕਰਦੇ ਹਾਂ ਜੀ ਅੱਗੇ ਆਪਾਂ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਦੀ। ਪਲੱਸ 2 ਜਿੰਨਾ ਕੈਂਡੀਡੇਟ ਨੇ ਕੀਤੀ ਹੋਈ ਹੈ ਜੀ, ਉਹ ਅਪਲਾਈ ਕਰ ਸਕਦੇ ਆ। ਜਿਹੜੇ ਕੈਂਡੀਡੇਟ ਕਹਿੰਦੇ, ਸਰ ਜੀ, ਸਾਡਾ ਰਿਜ਼ਲਟ ਹੈ ਜਿਹੜਾ ਹਜੇ ਆਉਣਾ ਪੈਂਡਿੰਗ ਹੈ ਪਲੱਸ 2 ਦਾ ਤੇ ਅਸੀਂ ਪਲੱਸ 2 ਦੇ ਪੇਪਰ ਦਿੱਤੇ ਹੋਏ ਆ, ਜਿਨ੍ਹਾਂ ਦੇ 1/1/2025 ਤੱਕ ਪਲੱਸ 2 ਕੰਪਲੀਟ ਹੋ ਚੁੱਕੀ ਹੈ, ਉਹੀ ਕੈਂਡੀਡੇਟ ਹੈ ਜਿਹੜੇ ਉਹ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਆ। ਤੇ ਐਕਸ ਸਰਵਿਸਮੈਨ ਨੇ ਜਿਹੜਾ, ਉਸ ਦੇ ਲਈ ਮਿਨੀਮਮ ਕੁਆਲੀਫਿਕੇਸ਼ਨ 10ਵੀਂ ਰਹੇਗੀ। ਐਕਸ ਸਰਵਿਸਮੈਨ ਨੇ ਜਿਨ੍ਹਾਂ ਨੇ ਪਹਿਲਾਂ ਕੀਤੀ ਹੋਈ ਹੈ ਪੋਸਟਿੰਗ, ਤਾਂ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਆ ਉਹ 10ਵੀਂ ਹੀ ਮੰਨੀ ਜਾਏਗੀ। ਜੇ 10ਵੀਂ ਤੋਂ ਵੱਧ ਤੁਸੀਂ ਕੀਤੀ ਹੋਈ ਤਾਂ ਤਾਂ ਵੀ ਕੋਈ ਗੱਲ ਨਹੀਂ ਹੈ। ਹੁਣ ਮੇਨ ਗੱਲ ਆਉਂਦੀ ਹੈ ਜਿਹੜੀ ਮੈਂਡੇਟਰੀ ਕੁਆਲੀਫਿਕੇਸ਼ਨ ਦੀ। ਮੈਂਡੇਟਰੀ ਕੁਆਲੀਫਿਕੇਸ਼ਨ ਦੇ ਵਿੱਚ ਜਿਹੜੇ ਕੈਂਡੀਡੇਟ ਨੇ 10ਵੀਂ ਪਾਸ ਕੀਤੀ ਹੋਈ ਹੈ ਪੰਜਾਬੀ ਦੇ ਨਾਲ, ਠੀਕ ਹੈ ਜੀ, ਉਹੀ ਕੈਂਡੀਡੇਟ ਹੈ ਜਿਹੜਾ ਅਪਲਾਈ ਕਰ ਸਕਦਾ ਹੈ। ਕੰਪਲਸਰੀ ਸਬਜੈਕਟ ਨਾਲ ਕੀਤੀ ਹੋਵੇ, ਚਾਹੇ ਇਲੈਕਟਿਵ ਸਬਜੈਕਟ ਲੈ ਕੇ ਕੀਤੀ ਹੋਵੇ। ਕਹਿਣ ਦਾ ਭਾਵ ਹੈ ਵੀ ਜਿਹਨੇ ਪਹਿਲਾਂ 10ਵੀਂ 'ਚ ਪੰਜਾਬੀ ਨਹੀਂ ਕੀਤੀ ਸੀ, ਅਲੱਗ ਤੋਂ ਉਹਨੇ ਇਲੈਕਟਿਵ ਵਿਸ਼ਾ ਪੰਜਾਬੀ ਲੈ ਕੇ 10ਵੀਂ ਪਾਸ ਕੀਤੀ ਹੋਈ ਹੈ, ਤਾਂ ਉਹ ਵੀ ਕੈਂਡੀਡੇਟ ਹੈ ਜਿਹੜਾ ਅਪਲਾਈ ਕਰ ਸਕਦਾ ਹੈ। ਠੀਕ ਹੈ ਜੀ। ਹੁਣ ਜਿਹੜੇ ਕੈਂਡੀਡੇਟ ਨੇਗੇ, ਬਾਹਰਲੇ ਕੈਂਡੀਡੇਟ ਹੈ, ਜਿਨ੍ਹਾਂ ਨੇ ਪੰਜਾਬੀ ਪਾਸ ਨਹੀਂ ਕੀਤੀ ਹੋਈ, ਠੀਕ ਹੈ ਜੀ, ਉਹ ਕੈਂਡੀਡੇਟ ਹੈ ਜਿਹੜੇ ਅਪਲਾਈ, ਲਿਖਿਆ ਹੋਇਆ ਨਾ ਦੇਖੋ, waive of defence service personnel who is a bona fide residence of Punjab is appointed by direct appointment shall have to pass the examination of Punjabi language। ਠੀਕ ਹੈ, 10ਵੀਂ ਪੱਧਰ ਦਾ ਜਿਹੜਾ ਪੰਜਾਬੀ ਲੈਂਗੁਏਜ ਦਾ ਟੈਸਟ ਹੈ, ਉਹਨਾਂ ਨੂੰ ਪਾਸ ਕਰਨਾ ਜ਼ਰੂਰੀ ਹੋਵੇਗਾ ਅਤੇ 2 ਸਾਲਾਂ ਦੇ ਪੀਰੀਅਡ ਦੇ ਦੌਰਾਨ। ਕਲੀਅਰ ਹੈ ਜੀ? ਜਿਹੜੇ ਡਿਫੈਂਸ ਸਰਵਿਸ ਪਰਸੋਨਲ ਨੇ, ਠੀਕ ਹੈ, ਬੋਨਾਫਾਈਡ ਰੈਜ਼ੀਡੈਂਟ ਨੇ ਪੰਜਾਬ ਦੇ ਤੇ ਜਿਨ੍ਹਾਂ ਕੋਲੇ ਪੰਜਾਬੀ ਨਹੀਂ ਸੀਗੀ, ਉਹਨਾਂ ਨੂੰ ਸਰਵਿਸ ਦੇ 2 ਸਾਲਾਂ ਦੇ ਦੌਰਾਨ ਪੰਜਾਬੀ ਦਾ ਜਿਹੜਾ ਟੈਸਟ ਹੈ ਉਹ ਪਾਸ ਕਰਨਾ ਹੀ ਕਰਨਾ ਹੈ। ਕਲੀਅਰ ਹੈ ਜੀ? ਕਹਿਣ ਦਾ ਭਾਵ ਇਹ ਹੈ ਵੀ ਜਿਨ੍ਹਾਂ ਨੇ ਪੰਜਾਬੀ ਪਾਸ ਨਹੀਂ ਕੀਤੀ ਹੋਈ, ਉਹਨਾਂ ਨੂੰ ਪੰਜਾਬੀ ਪਾਸ ਕਰਨੀ ਜ਼ਰੂਰੀ ਹੈ, ਡਿਫੈਂਸ ਸਰਵਿਸਿਜ਼ ਪਰਸੋਨਲ ਨੂੰ। ਕਲੀਅਰ ਹੈ ਜੀ? ਹੁਣ ਨੈਕਸਟ ਕਰਦੇ ਹਾਂ ਫਿਜ਼ੀਕਲ ਸਟੈਂਡਰਡ ਦੀ। ਫਿਜ਼ੀਕਲ ਸਟੈਂਡਰਡ ਹੈ ਜਿਹੜਾ ਮੇਲ ਦੇ ਲਈ ਰਹੇਗਾ ਜੀ 5 ਫੁੱਟ 7 ਇੰਚ, 170.2 ਸੈਂਟੀਮੀਟਰ। ਜੇਕਰ ਤੁਹਾਡੀ ਹਾਈਟ 5 ਫੁੱਟ 7 ਇੰਚ, 170.2 ਸੈਂਟੀਮੀਟਰ ਤੋਂ ਘੱਟ ਹੈ, ਤਾਂ ਤੁਸੀਂ ਇਸ ਪੋਸਟ ਦੇ ਲਈ ਐਲੀਜੀਬਲ ਨਹੀਂ ਹੋ, ਸਿਰਫ ਮੇਲ ਕੈਂਡੀਡੇਟ। ਫੀਮੇਲ ਕੈਂਡੀਡੇਟ ਹੈ ਜਿਹੜੇ, ਉਹਨਾਂ ਦੀ ਹਾਈਟ 5 ਫੁੱਟ 2 ਇੰਚ, 157.5 ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ? ਖਾਸ ਪਿਓਰਲੀ ਉਹਨਾਂ ਨੇ ਲਿਖਿਆ ਹੋਇਆ। Note: all transgender candidate shall treated as per female candidate in respect of physical screening test and physical measurement test। ਹੁਣ ਜਿਹੜਾ ਕੋਈ ਕੈਂਡੀਡੇਟ, ਦੇਖੋ ਨੋਟ ਦਿੱਤਾ ਇਹਨਾਂ ਨੇ, ਜੇ ਕੋਈ ਟਰਾਂਸਜੈਂਡਰ ਅਪਲਾਈ ਕਰਦਾ ਹੈ, ਟਰਾਂਸਜੈਂਡਰ ਕੈਂਡੀਡੇਟ ਕੋਈ ਅਪਲਾਈ ਕਰਦਾ ਹੈ, ਤਾਂ ਉਹਨਾਂ ਨੂੰ as a female candidate treat ਕੀਤਾ ਜਾਏਗਾ। ਕਲੀਅਰ ਹੈ ਜੀ? ਪਰ ਤੁਸੀਂ ਅਪਲਾਈ ਕਰਨ ਲੱਗੇ ਆਪਦੀ ਜਿਹੜੀ ਕੈਟਾਗਰੀ ਹੈ ਉਹ ਟਰਾਂਸਜੈਂਡਰ ਹੀ ਸਿਲੈਕਟ ਕਰਨੀ ਹੈ। ਉਹਨਾਂ ਨੂੰ ਫੀਮੇਲ ਦੀ ਕੈਟਾਗਰੀ ਦੇ ਵਿੱਚ ਪਾਇਆ ਜਾਏਗਾ ਟਰਾਂਸਜੈਂਡਰ ਕੈਂਡੀਡੇਟ ਨੂੰ। ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ ਜੀ? ਸਿਲੈਕਸ਼ਨ ਪ੍ਰੋਸੈਸ ਹੈ ਜਿਹੜਾ ਕੰਪਿਊਟਰ ਬੇਸਡ ਟੈਸਟ ਹੋਏਗਾ, ਫਿਜ਼ੀਕਲ ਸਕਰੀਨਿੰਗ ਟੈਸਟ ਹੋਏਗਾ, ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗਾ। ਠੀਕ ਹੈ ਜੀ?
ਹੁਣ ਸਟੇਜ 1 ਦਾ ਟੈਸਟ ਰਹੇਗਾ ਜੀ। ਸਟੇਜ 1 ਦੇ ਵਿੱਚ ਤਿੰਨ ਹਿੱਸਿਆਂ 'ਚ ਜਿਹੜੀ ਪ੍ਰੋਸੈਸ ਹੈ, ਸਿਲੈਕਸ਼ਨ ਹੈ, ਉਹ ਹੋਏਗੀ। ਸਟੇਜ 1 ਦੇ ਵਿੱਚ ਕੰਪਿਊਟਰ ਬੇਸਡ ਟੈਸਟ ਹੋਏਗਾ, ਸਟੇਜ 2 ਦੇ ਵਿੱਚ ਫਿਜ਼ੀਕਲ ਸਕਰੀਨਿੰਗ ਟੈਸਟ ਹੋਏਗਾ, ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗਾ, ਸਟੇਜ 3 ਦੇ ਵਿੱਚ ਡਾਕੂਮੈਂਟ ਸਕਰੂਟਨੀ ਤੁਹਾਡੀ ਹੋਏਗੀ। ਕਲੀਅਰ ਹੈ ਜੀ? ਆ ਹੁਣ ਲਿਖਿਆ ਹੋਇਆ, ਪੇਪਰ 1 ਹੈ ਜਿਹੜਾ ਹੋਏਗਾ ਸਟੇਜ 1 ਦੇ ਵਿੱਚ 100 ਕੁਐਸਚਨ ਹੋਣਗੇ ਜੀ, ਹਰੇਕ ਦਾ ਇੱਕ ਕੁਐਸਚਨ ਇੱਕ ਮਾਰਕ ਹੋਏਗਾ। ਪੇਪਰ 2 ਦੇ ਵਿੱਚ ਮੈਂਡੇਟਰੀ ਹੋਏਗਾ, ਪੰਜਾਬੀ ਲੈਂਗੁਏਜ ਹੋਏਗੀ, 50 ਕੁਐਸਚਨ ਹੋਣਗੇ, 50 ਚੋਂ 50% ਨੰਬਰ, ਯਾਨੀ ਕਿ 25 ਨੰਬਰ ਲੈਣੇ ਤੁਹਾਨੂੰ ਲਾਜ਼ਮੀ ਹੈ। ਜੇਕਰ ਕੋਈ ਕੈਂਡੀਡੇਟ 50 ਚੋਂ 25 ਨੰਬਰ ਨਹੀਂ ਲੈਂਦਾ ਤਾਂ ਉਹ ਕੁਆਲੀਫਾਈ ਨਹੀਂ ਮੰਨਿਆ ਜਾਏਗਾ। ਮਤਲਬ ਕਿ ਤੁਸੀਂ 50 ਦੇ ਵਿੱਚੋਂ 25 ਨੰਬਰ ਲੈਣੇ ਹੀ ਲੈਣੇ ਨੇ, ਤਾਂ ਹੀ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋਵੋਗੇ। ਉਸ ਤੋਂ ਬਾਅਦ ਜਿਹੜੀ ਮੈਰਿਟ ਬਣੇਗੀ ਅਲੱਗ ਤੋਂ। ਇਹ ਸਿਲੇਬਸ ਦਿੱਤਾ ਹੋਇਆ। ਜਨਰਲ ਅਵੇਅਰਨੈਸ ਹੈ 35 ਨੰਬਰ ਦੀ ਹੈ ਜੀ, ਕੁਆਂਟ 20 ਨੰਬਰ ਦਾ ਹੈਗਾ। ਉਸ ਤੋਂ ਬਾਅਦ ਮੈਂਟਲ ਐਬਿਲਿਟੀ 20 ਨੰਬਰ ਦੀ ਹੈ, ਇੰਗਲਿਸ਼ 10 ਨੰਬਰ ਦੀ ਹੈ, ਪੰਜਾਬੀ 10 ਨੰਬਰ ਦੀ ਹੈ, ਡਿਜੀਟਲ ਲਿਟਰੇਸੀ ਐਂਡ ਅਵੇਅਰਨੈਸ 5 number ਦੀ ਹੈ। ਤੇ ਪੇਪਰ 2, ਇਹਦੇ ਵਿੱਚ 50 ਨੰਬਰ ਦੇ ਕੁਐਸਚਨ ਆਉਣਗੇ ਅਕੋਰਡਿੰਗ ਟੂ ਐਜ਼ 10th standard ਦੇ ਲੈਵਲ ਦੇ, ਠੀਕ ਹੈ ਜੀ। ਨੈਗੇਟਿਵ ਮਾਰਕਿੰਗ ਸਾਫ਼ ਸ਼ਬਦਾਂ 'ਚ ਇਹਨਾਂ ਨੇ ਲਿਖਿਆ ਵੀ ਕਿਸੇ ਪੇਪਰ ਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਨਾ ਪੇਪਰ 1 ਦੇ ਵਿੱਚ ਹੈ, ਨਾ ਪੇਪਰ 2 ਦੇ ਵਿੱਚ ਹੈ। ਕਲੀਅਰ ਹੈ ਜੀ? ਨਾਰਮਲਾਈਜੇਸ਼ਨ, ਜੇ ਕੈਂਡੀਡੇਟ ਜ਼ਿਆਦਾ ਅਪਲਾਈ ਕਰਦੇ, ਫੋਰ ਐਗਜ਼ਾਮਪਲ ਉਹ ਓਬਵੀਅਸ ਹੈ ਵੀ ਜ਼ਿਆਦਾ ਕੈਂਡੀਡੇਟ ਅਪਲਾਈ ਕਰਨਗੇ ਹੀ ਕਰਨਗੇ, ਤਾਂ ਉਹ ਨਾਰਮਲਾਈਜੇਸ਼ਨ ਹੈ ਜਿਹੜੀ ਉਹ ਦਿੱਤੀ ਹੋਈ ਹੈ। ਨਾਰਮਲਾਈਜੇਸ਼ਨ ਦੇ ਤੁਹਾਡੇ ਜਿਹੜੇ ਅਕੋਰਡਿੰਗ ਹੈ ਜਿਹੜੇ ਮਾਰਕਸ ਉਹ ਰਹਿਣਗੇ, ਠੀਕ ਹੈ ਜੀ। ਆਹ ਬਾਕੀ ਸਾਰੀ ਡਿਟੇਲ ਦਿੱਤੀ ਹੋਈ ਹੈ ਵੀ ਸਟੇਜ 2 ਦੇ ਵਿੱਚ ਰਨਿੰਗ ਹੋਊਗੀ, physical screening test, long jump ਹੋਏਗਾ, ਹਾਈ ਜੰਪ ਹੋਏਗਾ, ਹਾਈ PMT height measurement ਹੋਏਗੀ। ਤੇ ਇਹ ਤਿਆਰੀ ਹੈ ਜਿਹੜੀ ਤੁਸੀਂ ਕਰ ਸਕਦੇ ਹੋ। ਇਸ ਦੇ ਕੋਲ ਮੇਲ ਕੈਂਡੀਡੇਟ ਹੈ ਜਿਹੜਾ 1600 ਮੀਟਰ ਦੀ ਰੇਸ ਹੈ 6 ਮਿੰਟ 30 ਸੈਕਿੰਡ 'ਚ ਕਰਨੀ ਹੈਗੀ, ਠੀਕ ਹੈ। ਲੌਂਗ ਜੰਪ 3.80 ਮੀਟਰ ਹੋਏਗਾ, ਤਿੰਨ ਚਾਂਸ ਮਿਲਣਗੇ। ਹਾਈ ਜੰਪ 1.10 ਮੀਟਰ, ਤਿੰਨ ਚਾਂਸ ਮਿਲਣਗੇ, ਠੀਕ ਹੈ ਜੀ। ਐਕਸ ਸਰਵਿਸਮੈਨ ਦੀ ਏਜ ਹੈ ਜਿਹੜੀ ਉਹ 35 ਸਾਲ ਦੀ ਹੋਣੀ ਚਾਹੀਦੀ ਹੈ 1/1/2025 ਤੱਕ। ਤੇ ਐਕਸ ਸਰਵਿਸਮੈਨ ਮੇਲ ਹੈ ਜਿਹੜੇ, ਉਹਨਾਂ ਨੇ 14 ਮੀਟਰ ਵਾਕ ਕਰਨੀ ਹੈ ਤੇ 12 ਮਿੰਟ ਦੇ ਵਿੱਚ ਕੰਪਲੀਟ ਕਰਨੀ ਹੈ, ਇੱਕ ਚਾਂਸ ਹੋਏਗਾ। 10 ਫੁੱਲ ਸਕੁਐਟਸ ਮਾਰਨੇ ਨੇਗੇ, ਠੀਕ ਹੈ, 3 ਮਿੰਟ ਦੇ ਵਿੱਚ ਹੋਣਗੇ, ਇੱਕ ਚਾਂਸ ਦਿੱਤਾ ਜਾਏਗਾ। ਫੀਮੇਲ ਕੈਂਡੀਡੇਟ ਹੈ ਜਿਹੜੇ ਐਕਸ ਸਰਵਿਸਮੈਨ ਹੈ, 35 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। 800 ਮੀਟਰ ਰੇਸ ਹੋਊਗੀ, 4 ਮਿੰਟ 30 ਸੈਕਿੰਡ ਚ ਪਾਰ ਕਰਨੀ ਹੈ। ਲੌਂਗ ਜੰਪ 3 ਮੀਟਰ, ਤਿੰਨ ਚਾਂਸ। ਹਾਈ ਜੰਪ ਹੈ ਜਿਹੜਾ 0.95, ਤਿੰਨ ਚਾਂਸ ਹੋਣਗੇ। ਐਕਸ ਸਰਵਿਸਮੈਨ ਹੈ ਜਿਹੜੇ, ਉਹਨਾਂ ਲਈ 800 ਮੀਟਰ ਹੋਏਗੀ, 6 ਮਿੰਟ ਦੇ ਵਿੱਚ ਕੰਪਲੀਟ ਕਰਨੀ ਹੈ, ਇੱਕ ਚਾਂਸ ਤੁਹਾਨੂੰ ਦਿੱਤਾ ਜਾਏਗਾ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਸਟੇਜ 2 ਲਈ ਬੁਲਾਏ ਜਾਣਗੇ, ਠੀਕ ਹੈ, ਮਿਨੀਮਮ ਹਾਈਟ ਦੇ ਲਈ ਐਜ਼ ਇਨ ਪੈਰਾ ਅਕੋਰਡਿੰਗ, ਹਾਂ, ਹਾਈਟ ਦੇ ਅਕੋਰਡਿੰਗ ਹੈ ਜਿਹੜੇ ਕੈਂਡੀਡੇਟ ਉਹ ਬੁਲਾਏ ਜਾਣਗੇ। ਕਲੀਅਰ ਹੈ ਜੀ? ਤੇ ਆ ਬਾਕੀ ਸਾਰੀ ਡਿਟੇਲ ਹੈ ਜਿਹੜੀ, ਇਹਨੂੰ PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਉੱਥੇ ਧਿਆਨ ਨਾਲ ਭਰ ਲਿਓ। ਅਪਲਾਈ ਕਰਨ ਲੱਗਿਆ ਕੋਈ ਗਲਤੀ ਨਾ ਕਰਿਓ। ਅਪਲਾਈ ਕਰਨ ਲੱਗਿਆ ਸਾਰੀ ਦੀ ਸਾਰੀ ਡਿਟੇਲ ਹੈ ਜਿਹੜੀ ਤੁਸੀਂ ਧਿਆਨ ਨਾਲ ਭਰਨੀ ਹੈ। ਤੇ ਅਪਲਾਈ ਕਰਨ ਦਾ ਲਿੰਕ ਆਪਾਂ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਦਿਆਂਗੇ, ਠੀਕ ਹੈ ਜੀ।
22 ਤਰੀਕ ਤੋਂ ਅਪਲਾਈ ਹੋਣਾ ਸ਼ੁਰੂ ਹੋਏਗਾ ਤੇ ਫੀਸ ਹੈ ਜਿਹੜੀ ਜਨਰਲ ਕੈਟਾਗਰੀ ਦੀ 550 ਰੁਪਏ, ਐਗਜ਼ਾਮੀਨੇਸ਼ਨ 650, ਟੋਟਲ 1200 ਰੁਪਏ। ਐਕਸ ਸਰਵਿਸਮੈਨ 500 ਰੁਪਏ ਹੈ ਜੀ, ਐਸਸੀ ਐਸਟੀ 700 ਰੁਪਏ ਹੈ, EWS ਦੀ 700 ਰੁਪਏ। ਕਲੀਅਰ ਹੈ? ਮੋਡ ਆਫ ਪੇਮੈਂਟ ਆਨਲਾਈਨ ਰਹੇਗਾ। ਆਨਲਾਈਨ ਅਪਲਾਈ ਕਰਨ ਦਾ ਪ੍ਰੋਸੀਜਰ ਹੈ ਜਿਹੜਾ, ਉਹ ਤੁਹਾਨੂੰ ਦੁਬਾਰੇ ਫਿਰ ਇੱਕ ਅਲੱਗ ਤੋਂ ਵੀਡੀਓ ਪ੍ਰੋਵਾਈਡ ਕਰਵਾ ਦਿਆਂਗੇ। ਇਹ ਸਾਰੇ ਡਾਕੂਮੈਂਟ ਹੈ ਜਿਹੜੇ ਤੁਸੀਂ ਨਾਲ ਅਪਲਾਈ ਕਰਨ ਲੱਗਿਆ ਰੱਖਣੇ ਨੇਗੇ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ, PDF file Telegram channel ਤੇ ਪ੍ਰੋਵਾਈਡ ਕਰਾ ਦਿੰਨੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਣਾ ਤੁਸੀਂ। ਜੇਕਰ ਤੁਹਾਡਾ ਕੋਈ ਕਮੈਂਟ ਹੈ ਤਾਂ ਕਮੈਂਟ ਨੀਚੇ ਵੀਡੀਓ ਸੈਕਸ਼ਨ 'ਚ ਛੱਡ ਦਿਓ ਤੇ ਨੈਕਸਟ ਵੀਡੀਓ 'ਚ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye. Video ਨੂੰ ਸ਼ੇਅਰ ਜ਼ਰੂਰ ਕਰਨਾ ਤੁਹਾਡੇ ਸੰਪਰਕ 'ਚ ਜਿੰਨੇ ਨੇ ਜੀ।